ਨਦੀ ਦਾ ਪਾਣੀ ਬਹੁਤ ਚੜ ਗਿਆ। ਆਹ ਸਾਹਿਬ ਆਪਾ ਪੋਲ ਦੇ ਰਾਹੀਂ ਇਹਨਾਂ ਦਾ ਪਿੱਛਾ ਕਰਦੇ ਆਂ। ਮਾਤਾ ਜੀ ਸਰਸਾਂ ਨੇ ਰੋਕ ਲੇ ਜਿੱਦੂ ਤੱਕ ਵੇਖ ਕੇ ਆਇਆ ਮਾਤਾ ਸੁੰਦਰੀ ਜੀ ਕੋਈ ਦਿਖਾਈ ਨਹੀਂ ਦਿੱਤਾ ਭਾਈ ਮਨੀ ਸਿੰਘ ਜੀ ਸਾਨੂੰ ਦਿੱਲੀ ਵੱਲ ਤੁਰ ਪੈਣਾ ਚਾਹੀਦਾ ਇੱਕ ਵਾਰ ਫੇਰ ਵੀ ਕਿਉਂਦਾ ਹਾਂ ਸ਼ਾਇਦ ਅਜੀਤ ਵੀਰਾ ਜਾਂ ਕੋਈ ਹੋਰ ਮਿਲ ਜਾਵੇ ਇੱਥੇ ਰੁਕਣਾ ਖਤਰੇ ਤੋਂ ਖਾਲੀ ਨਹੀਂ ਹੈ ਮਾਤਾ ਜੀ ਚਲੋ ਨਿਕਲ ਚੱਲਦੇ ਹਾਂ ਚਲੋ ਬੱਚਿਓ ਗੰਗੂ ਠੀਕ ਕਹਿੰਦਾ ਜਿਵੇਂdataTable ਦੀ ਮਰਜ਼ੀ ਬਹੁਤ ਇੰਤਜ਼ਾਰ ਕੀਤਾ ਹੋਵੇਗਾ ਪਰ ਖਤਰਾ ਦੇਖਦੇ ਹੋਏ ਸ਼ਾਇਦ ਤਿਲੀਵਾਲ ਨੂੰ ਤੁਰਪੇ ਹੋਣਗੇ ਜਿਸ ਤਰ੍ਹਾਂ ਤੋਂ ਪਹਿਲੇ طے ਹੋਇਆ ਸੀ ਕੋਟਲਾ ਨਹੀਂ ਹਾਂ ਹੁੰਦੇ ਹੋਏ ਗੁਰਮਾਜਰਾ ਚੱਲਣ ਦਾ ਹੁਕਮ ਹੋਇਆ ਉਸ ਦਿਨ ਜੇਕਰ ਸਰਸਾ ਨਦੀ ਕਹਿ ਨਾ ਟੌਂਦੀ ਤਾਂ ਅੱਜ ਇਤਿਹਾਸ ਸੁਨਹੋਰ ਹੁੰਦਾ ਗੁਰੂ ਸਾਹਿਬ ਦਾ ਪਰਿਵਾਰ ਖੇਰੂ ਖੇਰੂ ਹੋ ਗਿਆ ਮਾਤਾ ਜੀ ਗੰਗੂ ਬ੍ਰਾਹਮਣ ਦੇ ਨਾਲ ਉਸ ਦੇ ਪਿੰਡ ਖੇੜੀ ਵਾਲੇ ਨੂੰ ਚੱਲ ਪਏ